ਸਾਡੇ ਮਾਨਯੋਗ ਐਸਐਸਪੀ ਸਾਹਿਬ ਜਲੰਧਰ ਦਿਹਾਤੀ ਜੀ ਵੱਲੋਂ ਨਾਈਟ ਡੋਮੀਨੇਸ਼ਨ ਆਪਰੇਸ਼ਨ ਜਿਹੜਾ ਉਹ ਚਲਾਇਆ ਗਿਆ ਹੈਗਾ, ਜਿਹਦੇ ਤਹਿਤ ਸਬ ਡਿਵੀਜ਼ਨ ਫਿਲੌਰ ਦੇ ਵਿੱਚ ਤਿੰਨਾਂ ਥਾਣਿਆਂ ਦੇ ਵਿੱਚ, ਫਿਲੌਰ, ਬਿਲਗਾ ਤੇ ਗੁਰਾਇਆਂ ਦੇ ਵਿੱਚ ਨਾਕਾਬੰਦੀ ਕੀਤੀ ਗਈ ਹੈ। ਇਹ ਸਪੈਸ਼ਲ ਜਿਹੜੇ ਵਿਅਕਤੀ ਮਾੜੇ ਅਨਸਰ ਰਾਤ ਦੇ ਸਮੇਂ 12 ਤੋਂ 3 ਬਾਹਰ ਰਹਿੰਦੇ ਨੇ, ਉਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ, ਉਹਨਾਂ ਨੂੰ ਡਿਟੇਨ ਕੀਤਾ ਜਾ ਰਿਹਾ ਅਤੇ ਇਹ ਕਾਰਵਾਈ ਕੀਤੀ ਜਾ ਰਹੀ ਹੈਗੀ ਹੈ।
ਮਾਨਯੋਗ ਐਸਐਸਪੀ ਸਾਹਿਬ ਜਲੰਧਰ ਦਿਹਾਤੀ ਸਰਦਾਰ ਹਰਵਿੰਦਰ ਸਿੰਘ ਵਿਰਕ ਵੱਲੋਂ ਜ਼ਿਲ੍ਹੇ ਦਾ ਚਾਰਜ ਸੰਭਾਲਦੇ ਹੀ ਜਿਹੜਾ ਨਾਈਟ ਡੋਮੀਨੇਸ਼ਨ ਜਿਹੜਾ ਉਹ ਆਰੰਭ ਕੀਤਾ ਗਿਆ, ਕਿਉਂਕਿ ਰਾਤ ਦੇ ਸਮੇਂ ਜਿਹੜੀਆਂ ਚੋਰੀਆਂ, ਲੁੱਟਾਂ ਖੋਹਾਂ ਜਾਂ ਮਾੜੇ ਅਨਸਰ ਜਿਹੜੇ ਉਹ ਘੁੰਮਦੇ ਨੇ, ਉਹਨਾਂ ਨੂੰ ਨੱਥ ਪਾਉਣ ਵਾਸਤੇ ਜਿਹੜਾ ਇਹ ਮੁਹਿੰਮ ਜਿਹੜੀ ਚਲਾਈ ਗਈ ਆ। ਔਰ ਜਨਤਾ ਨੂੰ ਅਪੀਲ ਆ ਕਿ ਰਾਤ ਦੇ ਸਮੇਂ ਜੇ ਕਿਸੇ ਨੇ ਵੀ ਜਾਣਾ, ਉਹ ਆਪਣੀ ਆਇਡੈਂਟੀਟੀ ਨਾਲ ਜਾ ਕੇ ਲੈ ਕੇ ਜਾਊਗਾ ਔਰ ਪ੍ਰੋਪਰ ਕੋਈ ਰਾਤ ਦੇ ਸਮੇਂ ਬੰਦਾ ਘੁੰਮਦਾ ਪਾਇਆ ਗਿਆ ਤੇ ਪ੍ਰੋਪਰ ਉਹਦੀ ਪੁੱਛਗਿੱਛ ਕੀਤੀ ਜਾਊਗੀ।